ਆ ਰਹੀ ਜੀ ਮਾੜੀ ਮੋਟੀ ਕੋਈ ਸ਼ਰਮ ਸ਼ਰਮ ਕੁਛ?
ਪਛਤਾਵਾ ਹੋ ਰਿਹਾ ਸਰ।
ਕਾਹਦਾ ਪਛਤਾਵਾ?
ਗਲਤੀ ਹੋ ਗਈ ਸਰ।
ਤੇ ਉਦੋਂ ਨਹੀਂ ਯਾਦ ਆਇਆ ਜਦੋਂ ਚਿੱਟਾ ਵੇਚਦੇ ਸੀ ਵੀ ਬਾਈ ਇੰਨਾ ਚਿੱਟਾ ਵੇਚਣਾ ਸੀ?
ਨਹੀਂ ਸਰ।
ਪਾਕਿਸਤਾਨੋਂ ਮੰਗਵਾਉਂਦੇ ਸੀ?
ਹਾਂਜੀ ਸਰ।
ਨਹੀਂ ਤੇ ਉਦੋਂ ਉਦੋਂ ਯਾਦ ਨਹੀਂ ਆਇਆ ਵੀ ਬੱਚੇ ਅ, ਬੱਚਿਆਂ ਨੂੰ ਅਸੀਂ ਲਾ ਰਹੇ ਹਾਂ ਚਿੱਟੇ ਤੇ, ਨੁਕਸਾਨ ਹੋਊਗਾ, ਜ਼ਿੰਦਗੀਆਂ ਬਰਬਾਦ ਹੋ ਜਾਣਗੀਆਂ?
ਨਹੀਂ ਸਰ।
ਹੈਗਾ ਪਛਤਾਵਾ?
ਹਾਂਜੀ।
ਕਿੰਨਾ ਕੁ ਪਛਤਾਵਾ, ਬੋਲ ਕੇ ਦੱਸੋ।
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ?
ਹਾਂਜੀ।
ਲੱਗਦਾ ਹੁਣ ਪਰਿਵਾਰ ਵੀ ਰੁੱਲ ਜਾਣਾ ਪਿੱਛੇ?
ਜੀ ਸਰ।
ਤੇ ਹੁਣ ਸਾਰੀ ਜ਼ਿੰਦਗੀ ਜੇਲ੍ਹ 'ਚ?
ਹਾਂਜੀ।
ਤੇ ਇਹ ਇੰਨਾ ਕੰਮ ਕੀਤਾ, ਨਸ਼ਾ ਵੇਚਿਆ, ਸਾਰਾ ਕੁਝ, ਜ਼ਿੰਦਗੀਆਂ ਬਰਬਾਦ ਕੀਤੀਆਂ, ਹੁਣ ਤੁਹਾਡੇ ਵੀ ਤਾਂ ਘਰ ਬਰਬਾਦ ਹੋ ਗਏ ਨਾ?
ਹਾਂਜੀ ਹਾਂਜੀ।
ਇਹ ਪਾਕਿਸਤਾਨ ਤੋਂ ਹੈਰੋਇਨ ਮੰਗਾਉਂਦੇ ਸੀ ਔਰ ਪੰਜਾਬ ਦੇ ਨੌਜਵਾਨਾਂ ਦੀਆਂ ਜ਼ਿੰਦਗੀਆਂ ਬਰਬਾਦ ਕਰਦੇ ਸੀ, ਪਰ ਇਹਨਾਂ ਦੀ ਪੇਸ਼ ਨਹੀਂ ਚੱਲੀ ਜਦੋਂ ਪੁਲਿਸ ਨੇ ਇਹਨਾਂ ਨੂੰ ਇੱਕ ਡਰੋਨ ਦੇ ਰਾਹੀਂ ਫੜ ਲਿਆ, ਯਾਨੀ ਕਿ ਇੱਕ ਡਰੋਨ ਵੀ ਫੜ ਲਿਆ, ਤਿੰਨ ਕਿਲੋ ਤੋਂ ਉੱਪਰ ਇਹਨਾਂ ਦੇ ਕੋਲੋਂ ਚਿੱਟਾ ਵੀ ਫੜ ਲਿਆ, ਪਰ ਹੁਣ ਇਹਨਾਂ ਨੂੰ ਜੇਲ੍ਹ ਦੀ ਹਵਾ ਖਾਣੀ ਪੈਣੀ ਆ। ਇਹ ਪੂਰੀ ਟੀਮ ਬੀਐਸਐਫ ਔਰ ਪੂਰੀ ਟੀਮ ਦੇ ਸਾਂਝੇ ਆਪਰੇਸ਼ਨ ਦੇ ਦੌਰਾਨ ਇਹ ਰਿਕਵਰੀ ਕੀਤੀ ਗਈ ਆ। ਔਰ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਬਹੁਤ ਵਾਰ ਇਹ ਚਿੱਟਾ ਪਾਕਿਸਤਾਨੋਂ ਮੰਗਵਾ ਚੁੱਕੇ ਸੀ ਇਹ ਔਰ ਇੱਥੇ ਵੇਚ ਚੁੱਕੇ ਸੀ। ਇਹ ਇਨਫੋਰਮੇਸ਼ਨ ਨਿਕਲ ਕੇ ਬਾਹਰ ਆ ਰਹੀ। ਬਾਕੀ ਪੂਰੀ ਜਾਣਕਾਰੀ ਜਿਹੜੀ ਆ ਉਹ ਇੱਥੋਂ ਲੈਣੇ, ਸਾਡੇ ਕੋਲੇ ਅਧਿਕਾਰੀ ਇੱਥੋਂ ਦੇ ਮੌਜੂਦ ਨੇ। ਸਰ, ਪਾਕਿਸਤਾਨ ਨਾਲ ਸਿੱਧੇ ਸੰਪਰਕ ਸੀ ਇਹਨਾਂ ਦੇ?
ਅ, ਹਾਂਜੀ, ਸੋ ਇੱਕ ਮਿਤੀ ਛੇ ਤਿੰਨ ਦੀ ਦਰਮਿਆਨੀ ਰਾਤ ਛੇ ਮਾਰਚ ਨੂੰ ਬੀਐਸਐਫ ਦੀ ਬਟਾਲੀਅਨ ਇੱਕ ਸੌ ਬਿਆਸੀ ਬਟਾਲੀਅਨ ਅਤੇ ਏਐਨਟੀਐਫ ਫਿਰੋਜ਼ਪੁਰ ਦੇ ਵੱਲੋਂ ਸੋ ਇਹਨਾਂ ਨੂੰ ਇੱਕ ਪੈਟਰੋਲਿੰਗ ਜਿਹੜੀ ਉਹ- ਉਹ ਮਮਦੋਟ ਦੇ ਏਰੀਏ ਦੇ ਵਿੱਚ ਪਿੰਡ ਦੇ ਵਿੱਚ ਚੱਲ ਰਹੀ ਸੀ ਸੋ ਉੱਥੇ ਕੁਝ ਸ਼ੱਕੀ ਮੂਵਮੈਂਟ ਜਿਹੜੀ ਉਹ ਨਜ਼ਰ ਆਈ।
ਜੀ।
ਉਸੇ ਦੇ ਨੂੰ ਚੱਲਦਿਆਂ ਜਿਹੜੀ ਸਰਚ ਅਭਿਆਨ ਮਾਰਨਿੰਗ ਤੱਕ ਚੱਲਿਆ ਤੇ ਮਾਰਨਿੰਗ ਨੂੰ ਸਾਨੂੰ ਇੱਕ ਇੱਕ ਹੈਵੀ ਪੇਲੋਡ ਵਾਲਾ ਡਰੋਨ ਤੇ ਨਾਲ ਤਕਰੀਬਨ ਦੋ ਪੁਆਇੰਟ ਸੱਤ ਸੌ ਗ੍ਰਾਮ ਦੇ ਹੈਰੋਇਨ ਜਿਹੜੀ ਆ ਉਹ ਖੇਤਾਂ ਵਿੱਚ ਪਈ ਮਿਲੀ।
ਜੀ।
ਸੋ ਇਸ ਤੋਂ ਬਾਅਦ ਸਾਡੇ ਲਈ ਇਹ ਬੜਾ ਚੈਲੰਜ ਸੀ ਕਿ ਇਹ ਕਿਹਨਾਂ ਨੇ ਮੰਗਵਾਈ ਸੀ, ਇਹਨੂੰ ਆਇਡੈਂਟੀਫਾਈ ਕਰਨਾ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨਾ। ਸੋ ਉਸੇ ਦੀ ਲੜੀ ਵਿੱਚ ਅ, ਅਸੀਂ ਕੇਸ ਰਜਿਸਟਰ ਕੀਤਾ ਪੈਂਹਠ ਨੰਬਰ ਸਾਡੇ ਏਐਨਟੀਐਫ ਮੋਹਾਲੀ, ਤੇ ਇਹਦੇ ਵਿੱਚ ਅਸੀਂ ਹਿਊਮਨ ਇੰਟੈਲੀਜੈਂਸ, ਟੈਕਨੀਕਲ ਤੇ ਹੋਰ ਤਫਤੀਸ਼ ਦੇ ਨੁਕਤੇ ਅਪਣਾਉਂਦੇ ਹੋਏ ਅਸੀਂ ਉਹ ਇਹਨਾਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇੱਕ ਦਾ ਨਾਮ ਜੋਗਿੰਦਰ ਸਿੰਘ ਹੈ, ਇੱਕ ਦਾ ਨਾਮ ਜੱਸ ਸਿੰਘ ਹੈ। ਦੋਨੋਂ ਪਿੰਡ ਮਾਛੀਵਾੜਾ ਸਦਰ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ। ਤੇ ਇਹਨਾਂ ਦੀ ਗ੍ਰਿਫਤਾਰੀ ਤੇ ਵੀ ਇਹਨਾਂ ਦੇ ਕੋਲੋਂ ਸੱਤ ਸੌ ਗ੍ਰਾਮ ਹੈਰੋਇਨ ਜਿਹੜੀ ਹੋਰ ਰਿਕਵਰ ਹੋਈ, ਜਿਸ ਤੇ ਇੱਕ ਕੇਸ ਜਿਹੜਾ ਇਹਨਾਂ ਤੇ ਹੋਰ ਏਐਨਟੀਐਫ ਥਾਣੇ ਦੇ ਵਿੱਚ ਦਰਜ ਕੀਤਾ ਗਿਆ। ਸੋ ਮੁੱਢਲੀ ਇਹਨਾਂ ਦੀ ਜਿਹੜੀ ਪੁੱਛਗਿੱਛ, ਕੱਲ੍ਹ ਇਹਨਾਂ ਦੀ ਗ੍ਰਿਫਤਾਰੀ ਪਈ ਹੈ, ਤਾਂ ਪੁੱਛਗਿੱਛ ਤੋਂ ਆਇਆ ਕਿ ਪਿਛਲੇ ਡੇਢ ਕੁ ਮਹੀਨੇ ਤੋਂ ਇਹ ਅ, ਪਾਕਿਸਤਾਨੀ ਸਮਗਲਰਾਂ ਦੇ ਨਾਲ ਆਪਣੇ ਵਰਚੁਅਲ ਨੰਬਰ WhatsApp ਰਾਹੀਂ ਜਿਹੜੇ ਆ ਸੰਪਰਕ ਵਿੱਚ ਸੀ ਤੇ ਚਾਰ ਪੰਜ ਵਾਰ ਇਹ ਪਹਿਲਾਂ ਵੀ ਇਹ ਕੰਮ ਕਰ ਚੁੱਕੇ ਨੇ।
ਸੋ ਅਸੀਂ ਇਹਦੇ ਵਿੱਚ ਸਾਡੀ ਤਫਤੀਸ਼ ਅਜੇ ਇਨੀਸ਼ੀਅਲ ਸਟੇਜ ਤੇ ਨੇ, ਪਰ ਅਸੀਂ ਇਹਨਾਂ ਨੂੰ ਕਾਬੂ ਕਰਕੇ ਇੱਕ ਜਿਹੜੀ ਲੜੀ ਜਿਹੜੀ ਇੱਕ ਇੱਕ ਕੜੀ ਜਿਹੜੀ ਚੱਲ ਰਹੀ ਸੀ ਨੈਟਵਰਕ ਦੀ, ਉਹਨੂੰ ਤੋੜਨ ਦੇ ਵਿੱਚ ਆਪ- ਅਸੀਂ ਕਾਮਯਾਬੀ ਜਿਹੜੀ ਆ ਉਹ ਮਹਿਸੂਸ ਕਰ ਰਹੇ ਹਾਂ।
ਸਰ, ਇੰਜ ਹੁੰਦਾ ਕਿ ਜਿਵੇਂ ਨੌਜਵਾਨ ਆਪਣੇ ਆਪ ਨੂੰ ਅਮੀਰ ਬਣਾਉਣ ਦੇ ਚੱਕਰ 'ਚ ਨਸ਼ਾ ਵੇਚਦੇ ਆ, ਪਰ ਦੂਜੇ ਪਾਸੇ ਹਜ਼ਾਰਾਂ ਨੌਜਵਾਨਾਂ ਦੀਆਂ ਜਿਹੜੀ ਜ਼ਿੰਦਗੀਆਂ ਉਹ ਬਰਬਾਦ ਹੁੰਦੀਆਂ ਨੇ। ਜੇ ਅੱਜ ਤੁਹਾਡੀ ਗੱਲ ਕਰੀਏ, ਤਿੰਨ ਸਾਢੇ ਤਿੰਨ ਕਿਲੋ ਫੜਿਆ, ਇਹ ਸਾਢੇ ਤਿੰਨ ਕਿਲੋ ਜੇ ਡਿਸਟ੍ਰੀਬਿਊਟ ਹੁੰਦਾ ਨੌਜਵਾਨਾਂ 'ਚ ਤਾਂ ਕਿੰਨੀਆਂ ਜ਼ਿੰਦਗੀਆਂ ਬਰਬਾਦ ਹੋਣੀਆਂ ਸੀ? ਇਹਦੇ ਬਾਰੇ ਥੋੜ੍ਹਾ ਜਿਹਾ ਜ਼ਰੂਰ ਜਾਣਕਾਰੀ ਦਿਓ।
ਬਿਲਕੁਲ ਜੀ, ਅ, ਕਈ ਵਾਰੀ ਅਸੀਂ ਇਹਨਾਂ ਦਾ ਅਸੀਂ ਇਹਦੀ ਕੀਮਤ ਲਗਾਉਂਦੇ ਆ ਕਿ ਇਹਦੀ ਬਾਜ਼ਾਰ ਦੇ ਵਿੱਚ ਇੰਨੀ ਕੀਮਤ ਹੈ। ਮੈਂ ਸਮਝਦਾ ਕਿ ਇਹਦੀ ਕੀਮਤ ਜਿਹੜੀ ਆ, ਹਰ ਇੱਕ ਅੱਧੇ ਗ੍ਰਾਮ ਦੀ ਕੀਮਤ ਇੱਕ ਜ਼ਿੰਦਗੀ ਹੈ।
ਬਿਲਕੁਲ।
ਉਹ ਇੱਕ ਇੱਕ ਅੱਧਾ ਗ੍ਰਾਮ ਜਾਂ ਉਹ ਤੋਂ ਵੀ ਘੱਟ ਕਿਸੇ ਦੇ ਬੱਚੇ ਦੀ ਜ਼ਿੰਦਗੀ ਜਿਹੜੀ ਆ ਉਹ ਖਤਮ ਕਰ ਸਕਦਾ ਹੈ। ਤੇ ਇਸ ਇਹ ਇਸ ਕਰਕੇ ਜਿਹੜੀ ਇਹ ਰਿਕਵਰੀ ਹੋਈ ਆ, ਇਹ ਕਿੰਨਿਆਂ ਜਿਹੜੇ ਐਡਿਕਟ ਨੇ ਜਾਂ ਜਿਨ੍ਹਾਂ ਨੇ ਹੋਰ ਐਡਿਕਟ ਹੋ ਜਾਣਾ ਸੀ, ਉਹਨੂੰ ਰੋਕਣ ਦੇ ਵਿੱਚ ਇੱਕ ਅਸੀਂ ਏਐਨਟੀਐਫ ਅਸੀਂ ਇਹਨੂੰ ਕਾਮਯਾਬੀ ਮਹਿਸੂਸ ਕਰਦੇ ਹਾਂ। ਬਾਕੀ ਇਹਨਾਂ ਦੇ ਵੱਲੋਂ ਗਲਤੀ ਕੀਤੀ ਗਈ, ਹੁਣ ਇਹਨਾਂ ਦਾ ਭਵਿੱਖ ਜਿਹੜਾ ਇਹ ਖੁਦ ਕਾਨੂੰਨ ਦੇ ਮੁਤਾਬਕ ਕਾਰਵਾਈ ਹੋਣੀ ਹੈ। ਫੜੇ ਗਏ ਨੇ, ਜੇਲ੍ਹ 'ਚ ਜਾਣਗੇ, ਕਈ ਸਾਲ ਅੰਦਰ ਲੱਗਣੇ ਨੇ, ਪ੍ਰਾਪਰਟੀਆਂ ਆਇਡੈਂਟੀਫਾਈ ਹੋਣੀਆਂ ਨੇ, ਜੋ ਕਮਾਈ ਕੀਤੀ ਹੈ ਉਹ ਸਾਰੀ ਜਿਹੜੀ ਉਹਦੇ ਵਿੱਚ ਪੈ ਜਾਣੀ ਆ। ਇਹਦੇ ਲਈ ਅਸੀਂ ਨੌਜਵਾਨਾਂ ਨੂੰ ਜਿਹੜੇ ਇਹ ਰਾਹ ਦੇ ਉੱਤੇ ਚੱਲ ਪਏ ਨੇ, ਕਿਤੇ ਉਹ ਉਹਨਾਂ ਦੇ ਮਨ ਵਿੱਚ ਕੋਈ ਸੋਚ ਇੱਦਾਂ ਦੀ, ਉਹਨਾਂ ਨੂੰ ਇਹ ਸਖਤ ਵਾਰਨਿੰਗ ਤੇ ਹਦਾਇਤ ਹੈ ਕਿ ਇਹਦਾ ਕੋਈ ਫਾਇਦਾ ਨਹੀਂ।
ਬਿਲਕੁਲ।
ਤੁਹਾਡੀਆਂ ਪ੍ਰਾਪਰਟੀਆਂ ਵੀ ਜ਼ਬਤ ਹੋ ਜਾਣੀਆਂ, ਆਖਰਕਾਰ ਤੁਸੀਂ ਫੜੇ ਜਾਣਾ ਤੇ ਜੇਲ੍ਹ ਦੀ ਜਿਹੜੀ ਆ ਲੰਮੇ ਸਮੇਂ ਦੇ ਲਈ ਤੁਹਾਨੂੰ ਜੇਲ੍ਹ 'ਚ ਰਹਿਣਾ ਪੈਣਾ, ਪਰਿਵਾਰ ਪਿੱਛੇ ਖਤਮ ਹੋ ਜਾਣੇ।
ਹੂੰ ਤਾਂ ਬਿਲਕੁਲ ਅ, ਚੇਤਾਵਨੀ ਵੀ ਇਹਨੂੰ ਸਮਝੋ ਔਰ ਇਹਨੂੰ ਸਿੱਖਿਆ ਵੀ ਸਮਝੋ, ਕਿਉਂਕਿ ਜਿਹੜੇ ਨੌਜਵਾਨ ਚਿੱਟੇ ਦਾ ਕੰਮ ਕਰ ਰਹੇ ਨੇ, ਲੋਕਾਂ ਦੀਆਂ ਨੌਜਵਾਨਾਂ ਦੀਆਂ ਜ਼ਿੰਦਗੀਆਂ ਬਰਬਾਦ ਕਰ ਰਹੇ ਨੇ, ਉਹ ਸੁਧਰ ਜਾਣ, ਕਿਉਂਕਿ ਯੁੱਧ ਨਸ਼ੇ ਵਿਰੁੱਧ ਜਿਹੜਾ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਦਾ ਚੱਲ ਰਿਹਾ ਔਰ ਨਾਲ ਉਹਦੇ 'ਚ ਵੱਡਾ ਯੋਗਦਾਨ ਮੈਂ ਕਹਿੰਦਾ ਜਿਹੜੇ ਅ, ਆਪਣਾ ਘਰ-ਬਾਰ ਛੱਡ ਕੇ ਬੀਐਸਐਫ ਦੇ ਜਵਾਨ ਬਾਰਡਰਾਂ ਦੇ ਉੱਪਰ ਦਿਨ ਰਾਤ ਬੈਠ ਕੇ ਮਿਹਨਤ ਕਰਦੇ ਨੇ, ਜਿਹੜੇ ਪੂਰੀ ਮੈਂ ਕਹਿੰਦਾ ਕਿ ਬਾਜ ਵਾਲੀ ਅੱਖ ਨਾਲ ਨਜ਼ਰ ਰੱਖਦੇ ਨੇ ਅਸਮਾਨ ਦੇ ਵਿੱਚ ਵੀ, ਔਰ ਇਹਨਾਂ ਦੀ ਵੀ ਵੱਡੀ ਐਪਰੀਸ਼ੀਏਸ਼ਨ ਅਸੀਂ ਦਿੰਨੇ ਕਿ ਇਹਨਾਂ ਨੇ ਵੀ ਜਿਹੜੀ ਇਸ ਰਿਕਵਰੀ ਦੇ ਵਿੱਚ ਮੁੱਢਲਾ ਜਿਹੜਾ ਯੋਗਦਾਨ ਮੈਂ ਕਹਿੰਦਾ ਬੀਐਸਐਫ ਦਾ, ਕਿਉਂਕਿ ਜਦੋਂ ਡਰੋਨ ਐਂਟਰ ਕਰਦੇ ਆ ਇੱਧਰ ਤਾਂ ਇਹਨਾਂ ਦੀ ਨਜ਼ਰ ਦੇ ਵਿੱਚ ਹੁੰਦਾ। ਹੁਣ ਜ਼ਿੰਦਗੀਆਂ ਇਹਨਾਂ ਦੀਆਂ ਜਿਹੜੀਆਂ ਨੇ ਉਹ ਬਰਬਾਦ ਹੋ ਚੁੱਕੀਆਂ ਨੇ। ਇੱਕ ਵਾਰ ਲੱਗਦਾ ਜਿਵੇਂ ਕਹਿੰਦੇ ਕਿ ਅ, ਜਦੋਂ ਖੂਨ ਲੱਗ ਜਾਂਦਾ ਮੂੰਹ ਨੂੰ, ਉਸ ਤੋਂ ਬਾਅਦ ਆਦਤ ਪੈ ਜਾਂਦੀ ਆ। ਖੂਨ ਤਾਂ ਲੱਗਾ ਸੀ ਮੂੰਹ ਨੂੰ ਪਰ ਆਦਤ ਪੈ ਗਈ, ਪਰ ਹੁਣ ਜੇਲ੍ਹ ਦੀਆਂ ਰੋਟੀਆਂ ਖਾਣੀਆਂ ਪੈਣੀਆਂ। ਕੋਈ ਅ, ਆ ਰਹੀ ਜੀ ਮਾੜੀ ਮੋਟੀ ਕੋਈ ਸ਼ਰਮ ਸ਼ਰਮ ਕੁਛ?
पछतावा हो रहा है सर।
ਕਾਹਦਾ ਪਛਤਾਵਾ?
गलती हो गई सर।
ਤੇ ਉਦੋਂ ਨਹੀਂ ਯਾਦ ਆਇਆ ਜਦੋਂ ਚਿੱਟਾ ਵੇਚਦੇ ਸੀ ਵੀ ਬਾਈ ਇੰਨਾ ਚਿੱਟਾ ਵੇਚਣਾ ਸੀ?
नहीं सर।
ਪਾਕਿਸਤਾਨੋਂ ਮੰਗਵਾਉਂਦੇ ਸੀ?
हाँ जी सर।
ਨਹੀਂ ਤੇ ਉਦੋਂ ਉਦੋਂ ਯਾਦ ਨਹੀਂ ਆਇਆ ਵੀ ਬੱਚੇ ਅ, ਬੱਚਿਆਂ ਨੂੰ ਅਸੀਂ ਲਾ ਰਹੇ ਹਾਂ ਚਿੱਟੇ ਤੇ, ਨੁਕਸਾਨ ਹੋਊਗਾ, ਜ਼ਿੰਦਗੀਆਂ ਬਰਬਾਦ ਹੋ ਜਾਣਗੀਆਂ?
ਨਹੀਂ ਸਰ।
ਹੈਗਾ ਪਛਤਾਵਾ?
ਹਾਂਜੀ।
ਕਿੰਨਾ ਕੁ ਪਛਤਾਵਾ, ਬੋਲ ਕੇ ਦੱਸੋ।
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ?
ਹਾਂਜੀ।
ਲੱਗਦਾ ਹੁਣ ਪਰਿਵਾਰ ਵੀ ਰੁੱਲ ਜਾਣਾ ਪਿੱਛੇ?
ਜੀ ਸਰ।
ਤੇ ਹੁਣ ਸਾਰੀ ਜ਼ਿੰਦਗੀ ਜੇਲ੍ਹ 'ਚ?
ਹਾਂਜੀ।
ਤੇ ਇਹ ਇੰਨਾ ਕੰਮ ਕੀਤਾ, ਨਸ਼ਾ ਵੇਚਿਆ, ਸਾਰਾ ਕੁਝ, ਜ਼ਿੰਦਗੀਆਂ ਬਰਬਾਦ ਕੀਤੀਆਂ, ਹੁਣ ਤੁਹਾਡੇ ਵੀ ਤਾਂ ਘਰ ਬਰਬਾਦ ਹੋ ਗਏ ਨਾ?
ਹਾਂਜੀ ਹਾਂਜੀ।
ਬਿਲਕੁਲ ਪਛਤਾਵਾ ਰਹਿ ਜਾਂਦਾ ਪਿੱਛੇ, ਪਰ ਮੈਂ ਫਿਰ ਵੀ ਐਂਡ ਤੇ ਇਹ ਗੱਲ ਕਹਿਣੀ ਚਾਹੂੰਗਾ ਕਿ ਇਹ ਪੂਰੀ ਟੀਮ ਬੀਐਸਐਫ ਦੀ ਔਰ ਇਹ ਟੀਮ, ਇਹ ਨੌਜਵਾਨ ਜਿਹੜੇ ਮੁੰਡੇ ਖੜੇ ਨੇ, ਜਿਨ੍ਹਾਂ ਨੇ ਜਦੋਂ ਇਹ ਡਰੋਨ ਮਿਲਦਾ, ਜਦੋਂ ਇਹ ਰਿਕਵਰੀ ਹੁੰਦੀ ਆ, ਉਸ ਤੋਂ ਬਾਅਦ ਇਨਵੈਸਟੀਗੇਸ਼ਨ ਜਦੋਂ ਹੁੰਦੀ ਵੀ ਇਹ ਹੈ ਕਿਹਦਾ, ਕਿਹਨੇ ਮੰਗਵਾਇਆ, ਪੂਰੀ ਜਿਹੜੀ ਇਨਕੁਆਇਰੀ ਆ ਉਹ ਟੀਮ ਤੇ ਹੁੰਦੀ ਜਿਹੜੀ ਗਰਾਊਂਡ ਦੇ ਵਿੱਚ ਕੰਮ ਕਰਦੀ। ਪੂਰੀ ਮਿਹਨਤ ਕੀਤੀ ਇਹਨਾਂ ਨੌਜਵਾਨਾਂ ਨੇ ਔਰ ਪੂਰੀ ਮਿਹਨਤ ਤੋਂ ਬਾਅਦ ਅੱਜ ਸਿੱਟਾ ਇਹ ਨਿਕਲ ਕੇ ਸਾਹਮਣੇ ਆਇਆ। ਜਿਹੜਾ ਯੁੱਧ ਨਸ਼ੇ ਵਿਰੁੱਧ ਹੁਣ ਚੱਲ ਰਿਹਾ, ਅਗਰ ਇਸੇ ਤਰੀਕੇ ਨਾਲ ਚੱਲਦਾ ਰਿਹਾ, ਇਸੇ ਤਰੀਕੇ ਨਾਲ ਕਿਲੋਆਂ ਦੇ ਹਿਸਾਬ ਨਾਲ ਰਿਕਵਰੀਆਂ ਹੁੰਦੀਆਂ ਰਹੀਆਂ ਔਰ ਦੋਸ਼ੀ ਜੇਲ੍ਹਾਂ ਦੇ ਵਿੱਚ ਸੁੱਟਣੇ ਸ਼ੁਰੂ ਕਰਤੇ ਔਰ ਇਹਨਾਂ ਨੂੰ ਪਛਤਾਵਾ ਹੋਣਾ ਸ਼ੁਰੂ ਹੋ ਗਿਆ, ਤਾਂ ਮੈਂ ਕਹਿੰਦਾ ਵਾਕਈ ਪੰਜਾਬ ਨੂੰ ਬਚਾਇਆ ਜਾ ਸਕਦਾ ਹੈ। ਬਾਕੀ ਕਮੈਂਟ ਸੈਕਸ਼ਨ ਤੁਹਾਡੇ ਲਈ ਆ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖੋ, ਚਿੱਟਾ ਕਿਵੇਂ ਬੰਦ ਕੀਤਾ ਜਾ ਸਕਦਾ ਔਰ ਪੰਜਾਬ ਦੀ ਜਵਾਨੀ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।